Nikka Zaildar ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਸਿਆਪੇ ਪੈਣ ਵਾਲੇ ਨੇ, ਜਦੋਂ ਘਰਦਿਆਂ ਨੂੰ ਪਤਾ ਚੱਲੂਗਾ ਕਿ ਉਹਨਾਂ ਦੀ ਚੰਚਲ ਸੁਸ਼ੀਲ ਨੂੰਹ ਰੋਜ਼ ਦਾਰੂ ਪੀਂਦੀ ਹੈ ਤੇ ਦਾਰੂ ਪੀਣ ਤੋਂ ਬਾਅਦ ਜਦੋਂ ਹੰਗਾਮੇ ਕਰਨ ਲੱਗ ਜਾਂਦੀ ਹੈ, ਤੇ ਫਿਰ ਨਿੱਕੇ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਸਿਆਪੇ ਪੈਣਗੇ, ਇਹ ਵੇਖਣ ਲਈ ਫਿਰ ਤੁਹਾਨੂੰ ਦੋ ਅਕਤੂਬਰ ਨੂੰ ਜਾਣਾ ਪਊਗਾ ਸਿਨੇਮਾ ਘਰਾਂ ਦੇ ਵਿੱਚ ਤੇ ਵੇਖ ਕੇ ਆਣੀ ਪਊਗੀ ਫਿਲਮ Nikka Zaildar ਚਾਰ। ਐਮੀ ਵਿਰਕ, ਸੋਨਮ ਬਾਜਵਾ, ਸੋਨੀਆ ਕੌਰ, ਨਿਰਮਲ ਰਿਸ਼ੀ ਜੀ, ਅਨੀਤਾ ਦੇਵਗਨ, ਬੀ ਐਨ ਸ਼ਰਮਾ, ਅੰਮ੍ਰਿਤ ਅੰਬੀ, ਤੁੱਤਾ ਪਿੰਡੀਵਾਲਾ ਦੇ ਨਾਲ ਨਾਲ ਬੇਹੱਦ ਹੀ ਅਮੇਜ਼ਿੰਗ ਸਟਾਰ ਕਾਸਟ ਇਸ ਫਿਲਮ ਦੀ ਰਹਿਣ ਵਾਲੀ ਹੈ। ਜਗਦੀਪ ਸਿੱਧੂ ਵੱਲੋਂ ਲਿਖੀ ਇਸ ਕਹਾਣੀ ਨੂੰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਖੂਬ ਇੰਜੋਏ ਕਰਨ ਵਾਲੇ ਹੋ। ਸਿਮਰਜੀਤ ਸਿੰਘ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਅਤੇ ਵਾਈਟ ਹਿਲ ਸਟੂਡੀਓਜ਼ ਵੱਲੋਂ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਗਿਆ। ਵਰਲਡ ਵਾਈਡ ਇਹ ਫਿਲਮ ਦੋ ਅਕਤੂਬਰ ਯਾਨੀ ਕਿ ਗਾਂਧੀ ਜਯੰਤੀ ਤੇ ਦੁਸ਼ਹਿਰੇ ਦੇ ਮੌਕੇ ਦੇ ਉੱਪਰ ਰਿਲੀਜ਼ ਹੋ ਰਹੀ ਹੈ। ਵਾਹਵਾ ਸਾਰੀਆਂ ਛੁੱਟੀਆਂ ਤੁਹਾਨੂੰ ਉਸ ਮੌਕੇ ਦੇ ਉੱਪਰ ਹੋਣੀਆਂ ਨੇ ਤੇ ਆਪਣੇ ਫੈਮਿਲੀ ਦੇ ਨਾਲ ਜਾ ਕੇ ਤੁਸੀਂ ਇੱਕ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਡਰਾਮੇ ਨਾਲ ਭਰੀ ਹੋਈ ਫਿਲਮ, ਲਾਫਟਰ ਨਾਲ ਭਰੀ ਹੋਈ ਫਿਲਮ Nikka Zaildar ਚਾਰ ਵੇਖ ਕੇ ਆਓ ਜੀ। ਤੇ ਨਾਲ ਹੀ ਨਾਲ ਜਿਨ੍ਹਾਂ ਨੇ ਹਾਲੇ ਤੱਕ ਟ੍ਰੇਲਰ ਨਹੀਂ ਨਾ ਵੇਖਿਆ, ਬੜਾ ਹੀ ਘੈਂਟ ਟ੍ਰੇਲਰ ਹੈਗਾ ਤੇ ਸੋਨਮ ਬਾਜਵਾ ਦੀਆਂ ਅਦਾਵਾਂ ਤੁਹਾਡਾ ਦਿਲ ਮੋਹ ਲੂਗੀ। ਅਦਾਵਾਂ ਕੀ, ਇੱਕ ਪਲ 'ਚ ਐਦਾਂ ਆ ਤੇ ਇੱਕ ਪਲ 'ਚ ਇਦਾਂ ਆ। ਆਹ ਵੇਖਣ ਲਈ ਫਿਰ ਫਟਾਫਟ ਟ੍ਰੇਲਰ ਵੇਖ ਲਓ, ਮਜ਼ਾ ਆ ਜਾਊਗਾ ਜੀ ਮਜ਼ਾ। ਤੇ ਦੋ ਅਕਤੂਬਰ ਨੂੰ ਵੇਖਣਾ ਨਾ ਭੁੱਲਣਾ ਫਿਲਮ Nikka Zaildar ਚਾਰ। Bye bye.